ਇਸ ਇੱਕ ਹਫ਼ਤੇ ਦੇ ਵਿੱਚ ਸ੍ਰੀ guru gobind singh ji ਵੱਲੋਂ ਆਪਣੇ ਪੂਰੇ ਪਰਿਵਾਰ ਅਤੇ ਕਈ ਸਿੰਘਾਂ ਨੂੰ ਸਰਬੱਤ ਦੇ ਭਲੇ ਅਤੇ ਸਿੱਖ ਕੌਮ ਦੇ ਉੱਤੋਂ ਵਾਰ ਦਿੱਤਾ ਗਿਆ। ਆਓ ਅੱਜ ਅਸੀਂ ਤੁਹਾਨੂੰ ਸ਼ਹੀਦਾਂ ਦੀ ਧਰਤੀ ਸ੍ਰੀ fatehgarh sahib ਵਿਖੇ ਕੁਝ ਗੈਰ ਸਿੱਖਾਂ ਦੇ ਨਾਲ ਸੰਬੰਧਿਤ ਸਥਾਨ, ਜਿਨ੍ਹਾਂ ਦਾ ਗੁਰੂ ਘਰ ਦੇ ਨਾਲ ਬਹੁਤ ਪ੍ਰੇਮ ਸੀ, ਅਤੇ ਕੁਝ ਇਤਿਹਾਸਕ ਥਾਵਾਂ ਦੇ ਦਰਸ਼ਨ ਕਰਵਾਉਂਦੇ ਹਾਂ। ਇਹ ਗੁਰਦੁਆਰਾ ਸਾਹਿਬ ਸੂਬਾ ਸਰਹੰਦ ਦੇ ਰਸੋਈਏ ਰਹੇ ਅਤੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਆਪਣਾ ਸਭ ਕੁਝ ਦਾਅ ਤੇ ਲਗਾ ਕੇ ਦੁੱਧ ਛਕਾਉਣ ਵਾਲੇ ਭਾਈ ਮੋਤੀ ਰਾਮ ਮਹਿਰਾ ਜੀ ਨਾਲ ਸੰਬੰਧਿਤ ਹੈ, ਜਿੱਥੇ ਦੋ ਗਲਾਸ ਸ਼ੋਭਿਤ ਕੀਤੇ ਗਏ ਨੇ, ਜਿਨ੍ਹਾਂ ਨੂੰ ਲੈ ਕੇ ਟਰਸਟ ਵੱਲੋਂ ਦਾਅਵਾ ਕੀਤਾ ਜਾਂਦਾ ਹੈ ਕਿ ਇਹ ਉਹੀ ਗਲਾਸ ਹਨ ਜਿਨ੍ਹਾਂ ਨਾਲ ਭਾਈ ਮੋਤੀ ਰਾਮ ਮਹਿਰਾ ਜੀ ਵੱਲੋਂ ਠੰਡੇ ਬੁਰਜ ਦੇ ਵਿੱਚ ਬੰਦ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਪਿਆਇਆ ਗਿਆ ਸੀ।
ਤਾਂ ਜੇ ਬਾਬਾ ਮੋਤੀ ਰਾਮ ਮਹਿਰਾ ਜੀ ਉਹ ਇਹਨਾਂ ਦੇ ਲੰਗਰ ਦੇ ਵਿੱਚ ਸੇਵਾ ਕਰ ਸਨ, ਵਜ਼ੀਰ ਖਾਨ ਦੇ ਲੰਗਰ ਦੇ ਵਿੱਚ ਇਹਨਾਂ ਮੁਸਲਮਾਨ ਕੈਦੀ, ਹਿੰਦੂ ਕੈਦੀ, ਸਭ ਨੇ ਲੰਗਰ ਛਕਾਉਣ ਦੀ ਸੇਵਾ ਕਰ। ਜਦੋਂ ਉਹਨਾਂ ਨੂੰ ਪਤਾ ਲੱਗਿਆ, ਪਤਾ ਸੀ ਵੀ ਛੋਟੇ ਸਾਹਿਬਜ਼ਾਦੇ ਪ੍ਰਜਾ ਤੇ ਮਾਤਾ ਗੁਜਰ ਕੌਰ ਉਹਦੇ ਕੈਦ ਤੇ ਲੰਗਰ ਲਈ ਗਏ, ਤਾਂ ਉਹਨੇ ਉਹਦਾ ਖਾਣਾ ਖਾਣ ਤੋਂ ਸਾਫ਼ ਇਨਕਾਰ ਕਰ ਦਿੱਤਾ ਵੀ ਮੈਂ ਇਸ ਉਹਦਾ ਖਾਣਾ ਨਹੀਂ ਖਾਣਾ। ਇਸ ਕਰਕੇ ਉਹਨਾਂ ਜਦੋਂ ਬਾਬਾ ਜੀ ਘਰ ਆਏ ਆਪਣੇ ਤਾਂ ਉਦਾਸ ਸੀਗੇ, ਤਾਂ ਮਾਤਾ ਜੀ ਨੂੰ ਘਰ ਸਾਰੀ ਬਿਥਾ ਸੁਣਾਈ ਵੀ ਬਾਬਾ ਇਸ ਕਰਕੇ ਉੱਤੇ ਉਹ ਛੋਟੇ ਸਾਹਿਬ ਕੈਦ ਨੇ, ਉਹਨੇ ਕਿੰਨੇ ਦਿਨ ਤੋਂ ਕੁਛ ਖਾਇਆ ਪੀਆ ਨਹੀਂ, ਵੀ ਉਹਨਾਂ ਨੇ ਜਿਹੜਾ ਵਜ਼ੀਰ ਖਾਨ ਲੰਗਰ ਦਾ ਖਾਣਾ ਵੀ ਇਹ ਪਾਪੀ ਦਾ ਖਾਣਾ ਖਾਣਾ ਮਨਾ ਕਰ ਦਿੱਤਾ। ਤਾਂ ਮਾਤਾ ਜੀ ਨੇ ਇਹ ਗੱਲ ਦੱਸੀ ਤਾਂ ਮਹਾਰਾਜ ਉਦਾਸ ਹੋ ਗਏ, ਬੈਠੇ ਤਾਂ ਉਹਨੇ ਕਿਹਾ ਵੀ ਚੰਗਾ ਮੈਂ ਲੰਗਰ ਤਿਆਰ ਕਰ, ਲੰਗਰ ਨਹੀਂ ਤਿਆਰ, ਦੁੱਧ ਤਿਆਰ ਕੀਤਾ ਉਹਨੇ ਆਪਣੇ ਘਰੋਂ ਹੀ ਤਿਆਰ ਕਰਕੇ ਕੁਛ ਆਪਣੇ ਗਹਿਣੇ ਦਿੱਤੇ ਵੀ ਤਾਂ ਕਿ ਜਦੋਂ ਵੀ ਇੱਥੋਂ ਜਾਣਾ ਹੈ, ਰਿਸ਼ਵਤ ਉਦੋਂ ਵੀ ਚੱਲਦੀ ਸੀ, ਵੀ ਦੇ ਕੇ ਤੂੰ ਉਹਨਾਂ ਨੂੰ ਕੇ ਦੁੱਧ ਦਾ ਸੇਵਾ ਕਰੋ। ਅਤੇ ਬਾਬਾ ਜੀ ਨੇ ਉਹ ਸਾਰਾ ਕੁਝ ਲੈ ਕੇ ਜੋ ਉੱਥੇ ਸਿਪਾਹੀ ਖੜ੍ਹੇ ਸੀ ਉਹਨਾਂ ਦੇ ਕੋਲ ਜਾ ਕੇ ਬੇਨਤੀ ਕੀਤੀ ਤਾਂ ਉਹਨਾਂ ਨੇ ਉਹਨੂੰ ਮਨਾ ਕਰ ਦਿੱਤਾ। ਫਿਰ ਉਹਨਾਂ ਨੂੰ ਪੈਸੇ ਦਿੱਤੇ ਅਤੇ ਨਾਲੇ ਕੋਈ ਦਰੱਖਤ ਸੀਗਾ ਪਿੱਪਲ ਦਾ, ਉਦੋਂ ਚੜ੍ਹ ਕੇ ਉੱਥੇ ਬੁਰਜ ਦੇ ਵਿੱਚ ਪਹੁੰਚੇ ਅਤੇ ਉਹਨਾਂ ਨੂੰ ਦੁੱਧ ਛਕਾਇਆ ਅਤੇ 3 ਦਿਨ ਲਗਾਤਾਰ ਦੁੱਧ ਦੀ ਸੇਵਾ ਕੀਤੀ। ਵੀ ਬਾਬਾ ਮੋਤੀ ਰਾਮ ਨੂੰ ਪੁੱਛਿਆ, ਮੋਤੀ ਰਾਮ ਤੁਸੀਂ ਉਹਨੂੰ ਜਲ ਪਾਣੀ ਛਕਾਇਆ? ਕਹਿੰਦਾ ਹਾਂਜੀ ਛਕਾਇਆ, ਕਿਉਂਕਿ ਉਹ ਕਹਿੰਦੇ ਕਹਿੰਦੇ ਬੜੇ ਪਰਪੱਕ ਸੀਗੇ, ਉਹਨਾਂ ਨੇ ਮਨਾ ਨਹੀਂ ਕੀਤਾ। ਅਤੇ ਉਹਨਾਂ ਨੇ ਵੀ ਬੜਾ ਸਮਝਾਇਆ ਵੀ ਤੂੰ ਵੀ ਇਨ ਮੰਨ ਲੈ, ਧਾਰਮਿਕ ਕਬੀਲ ਕਰ ਲੈ ਤਾਂ ਤੈਨੂੰ ਬਖਸ਼ਿਆ। ਸਾਰੇ ਤੈਨੂੰ ਪਤਾ ਵੀ ਪਹਿਲਾਂ ਡੌਣਕੀ ਪੱਟੀ ਹੋਈ ਹੈ ਵੀ ਜਿਹੜਾ ਵੀ ਇਹਨੇ ਸੇਵਾ ਕਰੂਗਾ ਉਹਨਾਂ ਨੂੰ ਸਮੇਤ ਪਰਿਵਾਰ ਕੁੱਲ ਦੇ ਵਿੱਚ ਪੀੜਤਾ ਜਾਵੇਗਾ। ਅਤੇ ਤੀਲੇ ਉਹਨੇ ਕੁੱਲ ਮੰਗਾਇਆ, ਉਹ ਤੋਂ ਛੋਟਾ ਬੱਚਾ ਸੀਗਾ ਉਹਨਾਂ ਦਾ, ਅਤੇ ਉਹਨਾਂ ਭਾਈ ਨਰਾਇਣਾ ਜੀ, ਛੋਟਾ ਜਿਹਾ 4.5 ਸਾਲ ਆਯੂ ਸੀਗੀ, ਉਹਨਾਂ ਨੂੰ ਸਭ ਤੋਂ ਪਹਿਲਾਂ ਉਹਨਾਂ ਦੇ ਸਾਹਮਣੇ ਕੁੱਲੇ ਪੀੜ ਦਾ, ਜਿੱਥੇ ਕਿ ਤੁਸੀਂ ਸਮਝਦੇ ਹੋ ਵੀ ਰਸ ਨਿਕਲਦਾ ਤੇ ਖੂਨ ਨਿਕਲਿਆ। ਉਸ ਤੋਂ ਬਾਅਦ ਉਹਨਾਂ ਦੀ ਧਰਮ ਪਤਨੀ, ਮਾਤਾ ਜੀ, ਸਾਰਾ ਪਰਿਵਾਰ ਪੀੜ ਕੇ, ਫਿਰ ਵੀ ਉਹਨਾਂ ਨੇ ਇਹ ਨਹੀਂ ਮੰਨੀ। ਤੇ ਜਿਹੜੇ ਉਸ ਸਮੇਂ ਦੇ ਗਲਾਸ ਸੀਗੇ, ਜਿਨ੍ਹਾਂ 'ਚ ਬਾਬਾ ਜੀ ਉਹਨਾਂ ਨੂੰ ਦੁੱਧ ਛਕਾਇਆ ਸੀ, ਉਹ ਵੀ ਇੱਥੇ ਸੁਸ਼ੋਭਿਤ ਹੈ।
ਉਹ ਕਿੱਥੋਂ ਖੋਜ ਹੋਈ ਜੀ ਜਿਹੜੇ ਗਲਾਸ?
ਇਹ ਸਾਨੂੰ ਸਾਡੇ ਵਿਰਾਸਤ ਵੀ ਜਿਹੜੇ ਸਾਡੇ ਬਜ਼ੁਰਗ ਸੀ ਉਹਨਾਂ ਤੋਂ ਮਿਲੇ ਸੀ, ਉਸੇ ਤਰ੍ਹਾਂ ਹੀ ਇੱਥੇ ਚੱਲਦੇ ਆ ਰਹੇ।
ਸ਼੍ਰੀ fatehgarh sahib ਤੋਂ ਬੱਸੀ ਪਠਾਣਾ ਰੋਡ ਤੇ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਰੋਜ਼ਾ ਸ਼ਰੀਫ ਦੀ ਦਰਗਾਹ ਹੈ। ਜਾਣਕਾਰੀ ਮੁਤਾਬਕ ਸ਼ੇਖ ਅਹਿਮਦ ਫਾਰੂਕੀ 1563 ਤੋਂ 1624 ਤੱਕ ਅਕਬਰ ਅਤੇ ਜਹਾਂਗੀਰ ਦੇ ਜ਼ਮਾਨੇ ਦੌਰਾਨ ਇਸ ਸਥਾਨ ਤੇ ਰਹਿੰਦੇ ਸਨ। ਇਸ ਦਰਗਾਹ ਤੇ ਗੱਦੀ ਨਸੀਨ ਸ਼ਾਇਦ ਮੁਹੰਮਦ ਸਾਦਿਕ ਰਾਜ਼ਾ ਦੱਸਦੇ ਹਨ ਕਿ ਸ਼ੇਖ ਅਹਿਮਦ ਫਾਰੂਕੀ ਵੀ ਆਪਣੇ ਸਮੇਂ 'ਚ ਹਕੂਮਤਾਂ ਦੇ ਵਿਰੋਧੀ ਰਹੇ ਤੇ ਸਿੱਖਾਂ ਦੇ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਰੱਖੇ ਗਏ ਸਨ।
ਤੇ ਇਹ ਮਜ਼ਾਰ ਜਿਹੜਾ ਹੈਗਾ ਇੱਥੇ ਹਜ਼ਰਤ ਇਮਾਮ ਰੱਬਾਨੀ ਮੁਜੱਦਦ ਅਲਫ ਸਾਨੀ ਹਜ਼ਰਤ ਸ਼ੇਖ ਅਹਿਮਦ ਫਾਰੂਕੀ ਸਰਹਿੰਦੀ ਰਹਿਮਤੁੱਲਾਹ ਅਲੈਹ, ਜਿਹੜੇ ਕਿ ਆਪਣੇ ਜ਼ਮਾਨੇ ਦੇ ਬਹੁਤ ਬੜੇ ਬਜ਼ੁਰਗ ਹੋ ਗੁਜ਼ਰੇ ਨੇ, ਉਹਨਾਂ ਦਾ ਇੱਥੇ ਮਜ਼ਾਰ ਮੁਬਾਰਕ ਹੈ। ਤੇ ਇਹਨਾਂ ਦੀ ਪੈਦਾਇਸ਼ ਤੋਂ ਤਕਰੀਬਨ 500 ਬਰਸ ਪਹਿਲੇ ਹੋਏ ਤੇ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਇੱਕ ਨੂਰ ਦਾ ਮੁਸ਼ਾਹਿਦਾ ਕੀਤਾ। ਉਹਨਾਂ ਦੇਖਿਆ ਕਿ ਉਸ ਨੂਰ ਦੇ ਨਾਲ ਜਿਹੜਾ ਹੈਗਾ ਪੂਰਾ ਆਲਮ ਜਿਹੜਾ ਹੈਗਾ ਰੋਸ਼ਨ ਹੋ ਗਿਆ। ਤਾਂ ਆਪ ਨੇ ਆਪਣਾ ਪੈਰਨ ਮੁਬਾਰਕ ਜਿਹੜਾ ਸੀ ਆਪਣੇ ਸਿਲਸਿਲੇ ਵਿੱਚ ਵਸੀਅਤ ਕੀਤਾ ਕਿ ਜਦੋਂ ਉਹ ਸ਼ਖਸ ਪੈਦਾ ਹੋਵੇ ਤੇ ਮੇਰੇ ਕੰਨੀ ਤੋਂ ਉਹਨੂੰ ਅਤਾ ਕੀਤਾ ਜਾਏ, ਜਿਹੜਾ ਕਿ ਉਹਨਾਂ ਦੇ ਖਾਨਦਾਨ ਵਿੱਚ ਚੱਲਦਾ ਹੋਇਆ ਹਜ਼ਰਤ ਸ਼ਾਹ ਕਮਾਲ ਕੈਥਲੀ ਰਹਿਮਤੁੱਲਾਹ ਅਲੈਹ, ਕੈਥਲ ਕੇ ਅੰਦਰ ਉਹਨਾਂ ਦਾ ਮਜ਼ਾਰ ਹੈ, ਉਹਨਾਂ ਦੇ ਪੋਤੇ ਸੀ ਹਜ਼ਰਤ ਸ਼ੇਖ ਸਿਕੰਦਰ ਕੈਥਲੀ ਰਹਿਮਤੁੱਲਾਹ ਅਲੈਹ। ਤੇ ਉਹਨਾਂ ਨੂੰ ਫਿਰ ਖੁਆਬ ਦੇ ਅੰਦਰ ਹਜ਼ਰਤ ਆਪਣੇ ਬਜ਼ੁਰਗਾਂ ਦੀ ਜ਼ਿਆਰਤ ਹੋਈ ਅਤੇ ਉਹਨਾਂ ਨੇ ਕਿਹਾ ਕਿ ਮੇਰੀ ਅਮਾਨਤ ਜਿਹੜੀ ਹੈਗੀ ਆ ਉਹ ਆਪ ਤੱਕ ਪਹੁੰਚਾਈ ਜਾਏ। ਸਰਹੰਦ ਦਾ ਜਿਹੜਾ ਸਾਨਿਹਾ ਜਿਹੜਾ ਹੋਇਆ ਉਹ ਇੱਕ ਬੜਾ ਇੱਕ ਦੁੱਖ ਦਾ ਮਾਮਲਾ ਹੈਗਾ ਤੇ ਉਹਦੇ 'ਚ ਇਸਲਾਮ ਦਾ ਕੋਈ ਤਾਲੁਕ ਨਹੀਂ ਹੈ। ਉਸ ਦੇ ਇੱਕ ਸਿਆਸੀ ਮਾਮਲਾ ਸੀ ਜਿਸ ਦਾ ਲੋਕਾਂ ਨੇ ਫਾਇਦਾ ਉਠਾਇਆ ਅਤੇ ਇਹ ਇੱਕ ਮਾਮਲਾ ਹੋਇਆ ਅਤੇ ਉਹਨੂੰ ਜਿਹੜਾ ਉੱਥੇ ਦਾ ਸੂਬੇਦਾਰ ਸੀ ਜਿਸ ਨੇ ਕੰਮ ਕੀਤਾ ਸੀ, ਉਹ ਸਭ ਤੋਂ ਪਹਿਲੇ ਤਾਂ ਉਹ ਸਿੱਖ ਧਰਮ ਦਾ ਬਾਅਦ 'ਚ ਗੁਨਾਹਗਾਰ ਹੈ, ਪਹਿਲੇ ਉਹ ਇਸਲਾਮ ਧਰਮ ਦਾ ਗੁਨਾਹਗਾਰ ਹੈ, ਕਿਉਂਕਿ ਇਸਲਾਮ ਕਿਸੇ ਦੀ ਇਜਾਜ਼ਤ ਨਹੀਂ ਦਿੰਦਾ। ਇਸਲਾਮ ਜਿਹੜਾ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ ਕਿਸੇ ਬੱਚੇ ਦੇ ਉੱਪਰ, ਕਿਸੇ ਬਜ਼ੁਰਗ ਦੇ ਉੱਪਰ ਕਿਸੇ ਕਿਸਮ ਦਾ ਜ਼ੁਲਮ ਕੀਤਾ ਜਾਏ। ਤੇ ਇਹ ਜੋ ਕੁਝ ਵੀ ਹੋਇਆ ਇੱਕ ਸਿਆਸਤ ਦਾ ਹਿੱਸਾ ਸੀ ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਪੂਰਾ ਸਰਹੰਦ ਨੂੰ ਢਹਿ ਢੇਰੀ ਕੀਤਾ ਗਿਆ। ਲੇਕਿਨ ਰੱਬ ਦਾ ਸ਼ੁਕਰ ਹੈ ਜਿਹੜੀ ਇੱਥੇ ਸਾਡੇ ਖਾਨਕਾਹਾਂ ਥੀਆਂ, ਉਹਨਾਂ ਨੂੰ ਕਿਸੇ ਨੂੰ ਕਿਸਮ ਦਾ ਕੋਈ ਨੁਕਸਾਨ ਨਹੀਂ ਪਹੁੰਚਿਆ। ਦੇਖੋ, ਮੁਸਲਿਮ ਤੇ ਸਿੱਖ ਭਾਈਚਾਰਾ ਦਾ ਇੱਕ ਬਹੁਤ ਮਜ਼ਬੂਤ ਹਿੱਸਾ ਸੀ, ਕਿਉਂਕਿ ਉਸ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ guru gobind singh ji ਤੱਕ ਅਬ ਕਿਸੇ ਕਿਸਮ ਦਾ ਪੂਰਾ ਸਾਥ ਦੇਖਿਆ ਤੁਸੀਂ, ਜਗ੍ਹਾ ਜਗ੍ਹਾ ਤੁਸੀਂ ਇਤਿਹਾਸ ਪੜ੍ਹੋਗੇ ਤਾਂ ਤੁਹਾਨੂੰ ਹਰ ਜਗ੍ਹਾ ਮੁਸਲਮਾਨਾਂ ਦਾ ਸਿੱਖਾਂ ਦਾ ਸਾਥ ਨਜ਼ਰ ਆਏਗਾ ਤੁਹਾਨੂੰ।
ਜੀ
ਜਹਾਂਗੀਰ ਦਾ ਜਿਹੜਾ ਜ਼ਮਾਨਾ ਸੀ ਇਹਨਾਂ ਦਾ ਗੁਜ਼ਰਿਆ ਤੇ ਇਹਨਾਂ ਦਾ ਦੌਰ ਆਪਣੇ ਗੁਰੂ ਹਰਗੋਬਿੰਦ ਰਾਏ ਜਿਹੜੇ ਮੇਰੇ ਖਿਆਲ ਛਠੇ ਗੁਰੂ ਸੀ ਤੇ ਉਹਨਾਂ ਦਾ ਇਹਨਾਂ ਦਾ ਟਾਈਮ ਗੁਜ਼ਰਿਆ ਜੀ, ਗੁਜ਼ਰਿਆ।
ਜੀ। ਜੀ।
ਤੇ ਇਹਨਾਂ ਨੇ ਉਸ ਟਾਈਮ ਗਵਾਲੀਅਰ ਦੇ ਕਿਲ੍ਹੇ 'ਚ ਕੈਦ ਵੀ ਇਕੱਠੀ ਕੱਟੀ ਹੈ ਤਕਰੀਬਨ। ਇਹ ਵੀ ਜਹਾਂਗੀਰ ਦੀ ਕੈਦ 'ਚ ਇਹਨਾਂ ਨੇ ਰਹੇ ਹੈ। ਬਾਕਾਇਦਾ ਇਹਨਾਂ ਦੇ ਜਿਹੜੇ ਆਪਣੇ ਹਜ਼ਰਤ ਦੀ ਕਿਤਾਬਾਂ ਜਿਹੜੇ ਉਹਨਾਂ ਦੇ ਅੰਦਰ ਜ਼ਿਕਰ ਹੈਗਾ ਇਹਨਾਂ ਦੇ ਬਾਰੇ ਕਿ ਜਦੋਂ ਜਹਾਂਗੀਰ ਨੇ ਕੈਦ ਕੀਤਾ ਗਿਆ ਸੀ ਇਹਨਾਂ ਨੂੰ, ਤਾਂ ਉਹ ਦੌਰ ਸੀ।
ਠੀਕ ਹੈ, ਇਕੱਠੇ ਜੇਲ੍ਹ ਕੱਟੀ।
ਹਾਂ, ਤਕਰੀਬਨ ਉਹੀ ਪੀਰੀਅਡ ਹੀ ਆਉਂਦਾ ਹੈ ਕਿ ਤਕਰੀਬਨ ਸਾਹਮਣੇ ਆਉਂਦਾ ਹੈ।
ਇਹ ਤਸਵੀਰਾਂ ਦੀਵਾਨ ਟੋਡਰਮਲ ਦੀ ਜਹਾਜ਼ ਹਵੇਲੀ ਦੀਆਂ ਹਨ, ਜਿਨ੍ਹਾਂ ਵੱਲੋਂ ਮੋਹਰਾਂ ਖੜ੍ਹਵੇਂ ਰੂਪ 'ਚ ਵਿਛਾ ਕੇ ਸੂਬਾ ਸਰਹੰਦ ਕੋਲੋਂ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਜ਼ਮੀਨ ਖਰੀਦੀ ਗਈ ਸੀ। ਲੰਮਾ ਸਮਾਂ ਵੀਰਾਨ ਪਈ ਰਹੀ ਇਸ ਜਹਾਜ਼ ਹਵੇਲੀ ਦਾ ਹੁਣ ਨਵੀਨੀਕਰਨ ਕੀਤਾ ਜਾ ਰਿਹਾ ਹੈ ਤੇ ਇਸ ਦੀ ਦੇਖਭਾਲ ਕਰ ਰਹੇ ਫਾਊਂਡੇਸ਼ਨ ਦੇ ਮੈਂਬਰ ਅਤੇ ਹਿਸਟੋਰੀਅਨ ਹਮੇਸ਼ ਕੁਮਾਰ ਦੱਸਦੇ ਹਨ ਕਿ ਸੰਸਕਾਰ ਲਈ ਜਗ੍ਹਾ ਖਰੀਦਣ ਸਮੇਂ ਇਸ ਹਵੇਲੀ ਨੂੰ ਵੀ ਸੇਠ ਟੋਡਰਮਲ ਦੇ ਵੱਲੋਂ ਸੂਬਾ ਸਰਹੰਦ ਨੂੰ ਦੇ ਦਿੱਤਾ ਗਿਆ ਸੀ।
ਅਸਲ ਦੇ ਵਿੱਚ ਜੀ ਸਾਡਾ ਮੇਨ ਜਿਹੜਾ ਮੋਟਿਵ ਆ, ਅਸੀਂ ਜੋ ਹਵੇਲੀ ਦੀ ਪੁਰਾਤਨ ਦਿੱਖ ਹੈ ਵੀ ਸਭ ਤੋਂ ਪਹਿਲਾਂ ਜੀ ਅਸੀਂ ਉਹਨੂੰ ਬਹਾਲ ਕਰਨਾ ਹੈ ਜੀ। ਇੱਥੇ ਸਭ ਤੋਂ ਪਹਿਲਾਂ ਅਸੀਂ ਰਿਟੇਨਿੰਗ ਵਾਲ ਕਰ ਰਹੇ ਹਾਂ ਜੀ। ਆਪ ਜੀ ਰਿਟੇਨਿੰਗ ਵਾਲ ਸਾਰੀ ਦੇਖ ਰਹੇ ਹੋ। Then ਉਸ ਤੋਂ ਬਾਅਦ ਸਾਡਾ ਮਿਊਜ਼ੀਅਮ ਅਤੇ ਐਡੀਟੋਰੀਅਮ ਦਾ ਵਰਕ ਹੋਊਗਾ ਜੀ, ਤੇ ਉਹਨਾਂ ਨੂੰ ਜਿਹੜੀ ਦਿੱਖ ਹੈ ਉਹ ਵੀ ਪੁਰਾਤਨ ਦਿੱਤੀ ਜਾਊਗੀ, ਤਾਂ ਜੋ ਵੀ ਕਹਿਣ ਮਤਲਬ ਵੀ ਬਿਲਕੁਲ ਨੈਚੁਰੈਲਿਟੀ ਲੱਗੇ ਜੀ ਉਹਦੇ 'ਚ। ਆਪ ਜੀ ਜੇਕਰ ਇਹਦਾ ਪੁਰਾਣਾ ਟਾਈਮ ਦੇਖੋਗੇ, 2007 ਦੇ ਵਿੱਚ, 2008 ਦੇ ਵਿੱਚ ਜੀ, ਪਹਿਲਾਂ ਲੋਕ ਇਹਨੂੰ ਕਮਰਸ਼ੀਅਲ ਤੌਰ ਤੇ ਵਰਤਦੇ ਰਹੇ ਆ। ਇਹਦੇ ਵਿੱਚ ਜੀ ਡੰਗਰ ਬੰਨ੍ਹਦੇ ਸੀਗੇ, ਤੂੜੀ ਪਾਉਂਦੇ ਸੀਗੇ। ਅਸਲ ਦੇ ਵਿੱਚ ਇਹਦਾ ਗਿਰਨ ਦਾ ਮੇਨ ਮਕਸਦ ਇਹੀ ਰਿਹਾ ਕਿਉਂਕਿ ਇਹ ਕਮਰਸ਼ੀਅਲ ਤੌਰ ਤੇ ਵਰਤੀ ਗਈ ਸੀਗੀ। ਬਟ ਫਿਰ ਜਿਵੇਂ ਜਿਵੇਂ ਸੰਗਤਾਂ ਨੂੰ ਪਤਾ ਲੱਗੀ ਗਿਆ ਵੀ ਇਹ ਟੋਡਰਮਲ ਜੀ ਦੀ ਹਵੇਲੀ ਹੈ, ਠੀਕ ਹੈ। ਸਾਡੇ ਆਉਣ ਤੋਂ ਪਹਿਲਾਂ ਜੀ ਇੱਥੇ ਤਕਰੀਬਨ 4-5 ਏਜੰਸੀਆਂ ਪਹਿਲਾਂ ਕੰਮ ਕਰ ਚੁੱਕੀਆਂ ਸੀਗੀਆਂ, ਤੇ ਹੁਣ ਸਾਨੂੰ ਜੀ ਹਾਇਰ ਕਰਿਆ ਜੀ, ਸਾਡੀ ਫਾਊਂਡੇਸ਼ਨ ਤੇ ਵਰਕ ਕਰਵਾ ਰਹੀ ਹੈ। ਅਸੀਂ ਜੋ ਹਵੇਲੀ ਦੀ ਨੈਚੁਰਲ ਪੁਰਾਤਨ ਦਿੱਖ ਹੈ ਉਹ ਅਸੀਂ ਉੱਦਾਂ ਹੀ ਬਹਾਲ ਕਰਨੀ ਹੈ। ਸਾਡਾ ਮੇਨ ਮਕਸਦ, ਮੇਨ ਟੀਚਾ ਇਹੀ ਹੈ ਜੀ। ਅਸੀਂ ਸਭ ਤੋਂ ਪਹਿਲਾਂ ਜੀ ਬ੍ਰਿਟਿਸ਼ ਲਾਇਬ੍ਰੇਰੀ ਦੇ ਵਿੱਚੋਂ ਅਸੀਂ 113-14 ਸਾਲ ਪੁਰਾਣੀ ਫੋਟੋ 1911-12 ਦੀ ਬ੍ਰਿਟਿਸ਼ ਲਾਇਬ੍ਰੇਰੀ ਚੋਂ ਲੈ ਕੇ ਆਏ ਜੀ, ਹਵੇਲੀ ਦੀ ਪੁਰਾਤਨ ਤਸਵੀਰ ਜੀ। ਉਹ ਅਸੀਂ ਜੀ ਵਿਧਾਨ ਸਭਾ ਦੇ ਵਿੱਚ ਪਬਲਿਸ਼ਰ ਕਰ ਚੁੱਕੇ ਸੀਗੇ। ਸਾਡੇ ਪ੍ਰਧਾਨ ਜੀ ਹੋ ਗਏ, ਸਾਡੇ ਫਾਊਂਡੇਸ਼ਨ ਦੇ ਜਿਹੜੇ ਸੀਨੀਅਰ ਮੈਂਬਰ ਨੇ, ਸਾਡੇ HC Arora ਜਿਹੜੇ ਵਕੀਲ ਨੇ ਜੀ, ਸੀਨੀਅਰ ਵਕੀਲ ਨੇ, ਉਹ ਸਾਰੇ ਜੀ ਸਾਡੀ ਇੱਕ ਕਮੇਟੀ ਜੀ ਗਠਨ ਹੋਈ ਸੀਗੀ, ਜਿਹਦੇ ਵਿੱਚ ਸਪੀਕਰ ਸਾਹਿਬ ਸੰਧਵਾਂ ਜੀ ਉੱਥੇ ਸੀਗੇ, ਤੇ ਅਸੀਂ ਉਹ ਜਿਹੜੀ ਪੁਰਾਤਨ ਤਸਵੀਰ ਸੀਗੀ ਉਹ ਸਾਰੇ ਲੋਕਾਂ ਦੇ ਸਾਹਮਣੇ ਪਬਲਿਸ਼ਰ ਕਰੀ। ਇਹ ਵਾਕਈ ਦੀਵਾਨ ਟੋਡਰਮਲ ਜੀ ਦੀ ਹਵੇਲੀ ਹੈ, ਕਿਉਂਕਿ ਦੀਵਾਨ ਜੀ ਇੱਥੇ ਕਹਿਣਾ ਮਤਲਬ ਵੀ ਬਹੁਤ ਤਕੜੀ ਉਪਾਧੀ ਦੇ ਸੀਗੇ ਕਿ ਉਹਨਾਂ ਨੂੰ ਦੀਵਾਨ ਦੀ ਉਪਾਧੀ ਮਿਲੀ ਸੀਗੀ। ਦੀਵਾਨ ਦੀ ਉਪਾਧੀ ਰਾਜੇ ਦੇ ਬਰਾਬਰ ਮੰਨੀ ਜਾਂਦੀ ਹੈ ਜੀ। ਉਹਨਾਂ ਨੇ ਇਸੇ ਹਵੇਲੀ 'ਚੋਂ 78,000 ਜਿਹੜੀ ਸੋਨੇ ਦੀਆਂ ਮੋਹਰਾਂ, ਗੋਲਡ ਕੋਇਨ, ਇਤਿਹਾਸਕਾਰ ਬਹੁਤ ਕਹਿਣਾ ਮਤਲਬ ਵੀ ਵੱਧ ਵੀ ਦੱਸਦੇ ਨੇ, ਘੱਟ ਵੀ ਦੱਸਦੇ ਨੇ। ਬਟ ਜੇਕਰ ਆਪਾਂ ਉਹਨਾਂ ਦੇ ਪਵਿੱਤਰ ਦੇਹਾਂ ਦੀ ਗੱਲ ਕਰਦੇ ਹਾਂ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਦੇ ਪਵਿੱਤਰ ਦੇਹਾਂ ਦੀ ਗੱਲ ਕਰਦੇ ਹਾਂ, ਤਾਂ ਉਹਨਾਂ ਦੀ ਦੇਹਾਂ ਨੂੰ ਲੈ ਕੇ ਜੀ ਉੱਥੇ ਕਾਫੀ ਸੋਨੇ ਦੀਆਂ ਮੋਹਰਾਂ ਵਿਛਾਉਣ ਵਾਸਤੇ, ਹਾਂਜੀ, ਮੋਹਰਾਂ ਪਹਿਲਾਂ ਜੀ ਉਹਨਾਂ ਨੇ ਲੰਬੇ ਲੋਟ ਵਿਛਾਈਆਂ ਸੀਗੀਆਂ। ਬਟ ਜਿਹੜਾ ਸਰਹੰਦ ਦਾ ਸੂਬੇਦਾਰ ਸੀਗਾ ਵਜੀਦ ਖਾਂ, ਉਹ ਕਹਿੰਦਾ ਸੀਗਾ ਮੈਂ ਖੜ੍ਹਵੀਆਂ ਮੋਹਰਾਂ ਲੈਣੀਆਂ ਨੇ।
ਤਾਂ ਉਹਨਾਂ ਨੇ ਫਿਰ ਖੜ੍ਹੀਆਂ ਮੋਹਰਾਂ ਜੀ ਖੜ੍ਹੀਆਂ ਕਰਕੇ 78,000 ਸੋਨੇ ਦੀ ਮੋਹਰਾਂ ਬਣੀਆਂ ਨੇ। ਤੇ ਮੋਹਰਾਂ ਤੋਂ ਬਾਅਦ ਜੀ ਜਦ ਉਹਦਾ ਮਨ ਨਹੀਂ ਭਰਿਆ ਤਾਂ ਉਹਨਾਂ ਨੇ ਇਹ ਗੱਲ ਕਹਿਤੀ ਸੀਗੀ ਵੀ ਮੈਨੂੰ ਇਹ ਜਿਹੜੀ ਹਵੇਲੀ ਆ ਇਹ ਵੀ ਮੈਨੂੰ ਦਿੱਤੀ ਜਾਵੇ ਜੀ। ਫਿਰ ਇਹਨਾਂ ਨੇ ਇਹ ਹਵੇਲੀ ਵੀ ਗਿਰਵੀ ਰੱਖਤੀ ਸੀਗੀ ਉਹਨਾਂ ਕੋਲ ਜੀ। ਤੇ ਗੁਰੂ ਘਰ ਦੇ ਇੱਕ ਮਹਾਨ ਸੇਵਕ ਹੋਏ ਸੀਗੇ ਟੋਡਰਮਲ ਜੀ, ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ ਤੇ ਸਾਰਾ ਜੀ ਧਨ ਦੌਲਤ ਗੁਰੂ ਘਰ ਲਈ ਸਾਰਾ ਕੁਝ ਸਮਰਪਿਤ ਕਰਤਾ ਸੀਗਾ ਜੀ।
ਤਸਵੀਰਾਂ 'ਚ ਦਿਖਾਈ ਦੇ ਰਹੇ ਮਕਬਰੇ ਅਤੇ ਇਹ ਚਿੱਟੇ ਰੰਗ ਦੀ ਮਸਜਿਦ ਅਤੇ ਨਾਲ ਉਸਦੇ ਹੀ ਬਣਿਆ ਗੁਰਦੁਆਰਾ ਮਸਤਗੜ੍ਹ ਸਾਹਿਬ ਮੌਜੂਦਾ ਸਮੇਂ 'ਚ ਮੁਸਲਿਮ ਸਿੱਖ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ। ਗੁਰਦੁਆਰਾ ਮਸਤਗੜ੍ਹ ਸਾਹਿਬ ਦੇ ਮੁੱਖ ਸੇਵਾਦਾਰ ਭਾਈ ਜੀਤ ਸਿੰਘ ਭਗੜਾਣਾ ਵਾਲੇ ਦੱਸਦੇ ਹਨ ਕਿ ਇੱਥੇ fatehgarh sahib ਦੇ ਨਾਲ 300 ਕਰੀਬ ਮਕਬਰੇ ਅਤੇ ਮਸੀਤਾਂ ਸਨ, ਜਿਨ੍ਹਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੇ ਵੱਲੋਂ ਸਰਹੰਦ ਫਤਿਹ ਕਰਨ ਸਮੇਂ ਹੱਥ ਤੱਕ ਨਹੀਂ ਲਗਾਇਆ ਗਿਆ। ਇਸੇ ਮਸਜਿਦ ਦੇ ਨਾਲ ਲੱਗਦੇ ਕਮਰੇ 'ਚ ਇੱਕ ਸੁਰੰਗ ਵੀ ਹੈ, ਜਿਸਦੇ ਇੱਕ ਖੂਫੀਆ ਸੁਰੰਗ ਹੋਣ ਦਾ ਵੀ ਦਾਅਵਾ ਕੀਤਾ ਜਾਂਦਾ ਹੈ।
ਇਹ ਦੱਸਦੇ ਆ ਵੀ ਆਪਣਾ ਜਿਹੜੀ ਇਹ ਮਸੀਤ ਤੁਸੀਂ ਦੇਖ ਰਹੇ ਹੋ ਵੀ ਇਹ 400 ਸਾਲ ਪੁਰਾਣੀ ਮਸੀਤ ਹੈ।
ਅੱਛਾ ਜੀ।
ਇਹ ਫਿਰ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਫਤਿਹ ਕਰੀ ਹੈ, ਇਤਿਹਾਸ ਦੇ ਵਿੱਚ ਇਸ ਤਰ੍ਹਾਂ ਦੱਸਦੇ ਆ ਵੀ ਜਿਹੜੀਆਂ ਇਹ ਮਸੀਤਾਂ ਤੇ ਮਕਬਰੇ ਹੈ, ਬਸੀ ਤੋਂ ਲੈ ਕੇ ਸਰਹੰਦ ਤੱਕ 350 ਮਸੀਤ ਤੇ ਮਕਬਰੇ ਦਾ ਜ਼ਿਕਰ ਆਇਆ।
ਜੀ।
ਉਹਨਾਂ ਦੇ ਵਿੱਚੋਂ ਜਿਹੜੇ ਤੁਸੀਂ ਦੋ ਬਾਹਰ ਮਕਬਰੇ ਦੇਖ ਰਹੇ ਹੈ, ਇਹ ਮਸੀਤ ਦੇਖ ਰਹੇ ਹੈ, ਇਹ ਮਸੀਤ ਦਾ ਨਾਮ ਇਤਿਹਾਸ ਦੇ ਵਿੱਚ ਚਿੱਟੀ ਮਸੀਤ ਦੇ ਨਾਲ ਜਾਣਿਆ ਜਾਂਦਾ ਹੈ।
ਅੱਛਾ ਜੀ।
ਉਸ ਤੋਂ ਬਾਅਦ ਜਦੋਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ <clears throat> Sirhind ਫਤਿਹ ਕਰੀ ਹੈ ਨਾ, ਇਹ ਮਸੀਤਾਂ ਫਿਰ ਬੀਆਬਾਨ ਹੋ ਗਈਆਂ ਸੀ।
ਹਾਂਜੀ,
ਕੋਈ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਮਕਬਰਾ ਨਹੀਂ ਢਾਇਆ, ਕੋਈ ਮਸੀਤ ਨਹੀਂ ਢਾਈ, ਕਿਉਂਕਿ ਉਹਨਾਂ ਦਾ ਤਾਂ ਜ਼ੁਲਮ ਦੇ ਨਾਲ ਟਾਕਰਾ ਸੀ, ਨਾ ਕਿਸੇ ਮੰਦਰ ਨਾਲ, ਨਾ ਮਸੀਤ ਨਾਲ। ਇਸ ਕਰਕੇ ਅੱਜ ਵੀ ਇਹ ਉਸੇ ਤਰ੍ਹਾਂ 400 ਸਾਲ ਹੋ ਗਿਆ, ਇਹ ਮਸੀਤਾਂ ਤੇ ਮਕਬਰੇ ਉਸੇ ਤਰ੍ਹਾਂ ਖੜ੍ਹੇ ਨੇ। ਉੱਦਾਂ ਦਾ ਵੈਸੇ ਦੇਖਣ ਦੇ ਵਿੱਚ ਜਿਹੜੀ ਦਿੱਖ ਹੈ ਇਹਦੀ, ਸੁਰੰਗ ਵੀ ਲੱਗਦੀ ਹੈ, ਇੱਕ ਭੌਰਾ ਵੀ ਲੱਗਦਾ ਹੈ। ਇਹ ਹੁਣ ਖੋਜ ਤੋਂ ਪਤਾ ਲੱਗੂਗਾ। ਇਸ ਤਰ੍ਹਾਂ ਦੱਸਦੇ ਹਾਂ ਵੀ ਇਹਦਾ ਜਿਹੜਾ ਇੱਕ ਫਾਟਕ ਹੈ, ਰਸਤਾ ਹੈ, ਉਹ ਰੋਜ਼ਾ ਸ਼ਰੀਫ ਦੇ ਵਿੱਚ ਵੀ ਨਿਕਲਦਾ ਹੈ। ਹਾਂ, ਹੋ ਸਕਦਾ ਹੈ ਵੀ ਕਿਉਂਕਿ ਜਿਹੜੀ ਇਹਦੀ ਦਿੱਖ ਹੈਗੀ, ਪੁਰਾਤਨ ਜਿਸ ਤਰ੍ਹਾਂ ਰਾਜੇ ਹੁੰਦੇ ਸੀ, ਖੁਫੀਆ ਇਹ ਰਸਤੇ ਹੁੰਦੇ ਸੀਗੇ, ਵੀ ਹੋ ਸਕਦਾ ਵੀ ਜੇ ਆਪਾਂ ਇਹਦੀ ਖੋਜ ਕਰੀਏ, ਸੁਰੰਗ ਵੀ ਆਪਾਂ ਨੂੰ ਇਹਦਾ ਪਤਾ ਲੱਗ ਜੂਗਾ ਵੀ ਸੁਰੰਗ ਹੈ ਕੀ ਹੈ। ਦੇਖੋ, ਪਹਿਲਾਂ ਆਉਂਦੇ ਸੀਗੇ, ਹੁਣ ਆ ਜਾਂਦੇ ਆ, ਦਰਸ਼ਨ ਕਰਦੇ ਆ, ਤੇ ਕਿਸੇ ਨੂੰ ਅਸੀਂ ਮਨਾ ਵੀ ਨਹੀਂ ਕਰਦੇ ਵੀ ਕੋਈ ਆ ਕੇ ਮੱਥਾ ਟੇਕ ਸਕਦਾ ਹੈ, ਉਸ ਅੱਲਾ ਖੁਦਾ ਵਾਹਿਗੁਰੂ ਦਾ ਨਾਮ ਬੈਠ ਕੇ ਲੈ ਸਕਦਾ ਹੈ, ਕਿਉਂਕਿ ਗੁਰੂ ਜੀ ਦਾ ਫਰਮਾਨ ਹੈ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹ ਦੋ ਜਿਹੜੇ ਜਿਸ ਤਰ੍ਹਾਂ ਹੁਣ ਇੱਕ ਵਿਹੜੇ ਦੇ ਵਿੱਚ ਮਸੀਤ ਹੈ, ਇੱਕ ਸਾਹਮਣੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ। ਇਹ ਇੱਕ ਸਾਂਝੀ ਪ੍ਰਤੀਕ ਦਾ, ਪ੍ਰੇਮ ਦਾ ਪ੍ਰਤੀਕ ਵੀ ਇਹ ਦੋਨੇ ਮਸਜਿਦ ਤੇ ਗੁਰਦੁਆਰਾ ਸਾਹਿਬ ਨੇ।
ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਹੈ ਜੀ ਜਿਹਦੇ ਨਾਲ?
ਗੁਰਦੁਆਰਾ ਸਾਹਿਬ ਇਹ ਅੱਜ ਮਤਲਬ ਬਾਬਾ ਅਰਜਨ ਸਿੰਘ ਸੋਢੀ ਦੇ ਨਾਮ ਤੇ ਇਹ ਜਿਹੜੀ ਜਗ੍ਹਾ ਹੈ ਜਾਣੀ ਜਾਂਦੀ ਹੈ। ਗੁਰਦੁਆਰਾ ਮਸਤਗੜ੍ਹ ਸਾਹਿਬ, ਇਹ ਉਹ ਫਿਰ ਹੁਣ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦਾ ਨਾਮ ਗੁਰਦੁਆਰਾ ਸ਼੍ਰੀ ਮਸਤਗੜ੍ਹ ਸਾਹਿਬ ਰੱਖਿਆ ਹੋਇਆ। ਮਸਤਗੜ੍ਹ ਇਸ ਤਰ੍ਹਾਂ ਹੈ ਵੀ ਜਿਹੜੀ ਮਸੀਤ ਹੈ ਉਹ ਮੰਮਾ ਅੱਖਰ ਮਸੀਤ ਤੋਂ ਲੈ ਲਿਆ, ਮਸਤਗੜ੍ਹ, ਗੜ੍ਹ ਦਾ ਨਾਮ ਕਿਲ੍ਹਾ ਹੈ, ਇਸ ਕਰਕੇ ਵੀ ਮਸੀਤ ਦਾ ਉਹ ਮੰਮਾ ਅੱਖਰ ਲੈ ਲਿਆ, ਗੜ੍ਹ ਦਾ ਨਾਮ ਕਿਲ੍ਹਾ। ਹਾਂ, ਇਸ ਤਰ੍ਹਾਂ ਇਹ ਫਿਰ ਦੋਨੇ ਮਸਜਿਦ ਤੇ ਗੁਰਦੁਆਰਾ ਸਾਹਿਬ ਇੱਕ ਵਿਹੜੇ ਦੇ ਵਿੱਚ ਹੈ।
ਤਾਂ ਇਹ ਸਨ ਸ਼੍ਰੀ fatehgarh sahib ਵਿਖੇ ਕੁਝ ਇਤਿਹਾਸਿਕ ਸਥਾਨ ਜਿਨ੍ਹਾਂ ਦੇ ਅਸੀਂ ਤੁਹਾਨੂੰ ਦਰਸ਼ਨ ਕਰਵਾਏ ਨੇ। ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the Punjabi link ਦੇ ਨਾਲ।